ਵੇਖ ਲਿਆ ਵੀ ਨੰਬਰ ਤੇਰਾ, ਉਹਦਾ ਪੈਰ, ਉਹਨਾਂ ਤਿੰਨਾਂ ਨੇ ਹੋਲਡ ਕਰਾਤਾ। ਵੇਖ ਵੀ ਭੈਣ ਚੋ, ਇੱਕ ਨੇ ਨਾ ਵੇਖਿਆ ਹੋਊ, ਦੂਜੇ ਨੇ, ਤੀਜੇ ਨੇ ਨਹੀਂ, ਨਹੀਂ, ਆਪਾਂ ਇਹ ਨਹੀਂ ਕਹਿੰਦੇ, ਹਰ ਕਿਸੇ ਦਾ ਮੇਲਾ, ਚਲੋ ਉਹਦੀ ਫਾਈਨਲ 'ਚ ਜਾਵੇ ਟੀਮ, ਪਰ ਇਨਸਾਫ, ਇਨਸਾਫ ਜ਼ਰੂਰੀ ਹੈ ਨਾ ਵੀ ਆਪਾਂ ਨਹੀਂ, ਉਹ ਤੇ ਗੇਮ ਹੈ, ਗੇਮ 'ਚ ਜਿਹਦਾ ਜ਼ੋਰ ਚੱਲ ਗਿਆ ਉਹ ਜਿੱਤ।
ਲਾਟ ਕਬੱਡੀ ਵਾਲੇ ਲੰਬੜ ਨੂੰ।
ਲਾਈਵ ਸਹੂਲਤ ਹੈ ਨਾ ਵੀ ਇੱਥੇ ਜਿੰਨੇ ਮਰਜ਼ੀ ਹੋਲਡ ਲੈ ਲਓ, ਜੇ ਪੁਆਇੰਟ ਤੇ ਤੁਹਾਨੂੰ ਤੇ ਰੌਲਾ ਲੱਗਦਾ ਤੇ ਤੁਸੀਂ ਲੈ ਲਓ। ਇਹ ਤੇ ਮਤਲਬ ਨਹੀਂ ਹੈਗਾ ਜੀ ਤੁਸੀਂ ਲਿਆ ਹੀ ਨਹੀਂ। ਇਹ ਕਾਹਦਾ ਮਤਲਬ ਹੈ ਵੀ ਤੁਸੀਂ ਲਿਆ ਨਹੀਂ? ਜੇ ਤੁਹਾਨੂੰ ਲੱਗਦਾ ਕਿੰਤੂ ਪਰੰਤੂ ਹੈਗਾ, ਉਹਦਾ ਬਹਿ ਕੇ
ਮੈਚ ਨਹੀਂ। ਦੂਜੇ ਸੈਮੀ ਵਾਜਾਂ, ਪਹਿਲੇ ਸੈਮੀ ਵਾਜਾਂ ਮਾਰ ਦਿੰਦੇ ਪਏ ਆ। ਆਹੋ। ਤੇ ਮੈਂ ਕਿਹਾ ਚੱਲ ਮੱਠਾ ਮੱਠਾ ਤਿਆਰ ਹੋਣੇ ਆ, ਸਰੀਰ ਸੂਰ ਖੁੱਲ੍ਹ ਜਾਂਦਾ। ਪਹਿਲਾਂ ਬੰਦਾ ਵਾਰਮ ਅਪ ਹੋਇਆ ਨਾ। ਰਾਜਾ ਚੋਲੇ, ਬੜਾ ਹਰਮਨ ਪਿਆਰਾ ਰਾਜਾ ਚੋਲੇ ਵਾਲਾ ਅੱਜ ਪਹੁੰਚਾ ਰਹੇ ਹਾਂ ਘਰਿਆਲੇ ਦੀ ਧਰਤੀ ਤੇ, ਜਿਹੜਾ ਬਹੁਤ ਵਧੀਆ ਕੱਪ ਹੋ ਰਿਹਾ, ਛੇ ਟੀਮਾਂ ਸੱਦੀਆਂ ਹੋਈਆਂ।
ਤੇ ਆਪਣਾ ਸੈਕਿੰਡ ਸੈਮੀ ਫਾਈਨਲ ਆ। ਹਾਂ। ਤੁਹਾਡੇ ਭਾਂਡੇ ਜਿਹੜਾ ਤੁਸੀਂ ਉਹ ਬਣਾਉਂਦੇ ਝੌਂਪੜੀ ਜਿਹੀ, ਕਿੰਨੀ ਕੁ ਬਣ ਗਈ?
ਝੌਂਪੜੀ?
ਹਾਂਜੀ।
ਉਹ ਚੇਂਜ ਕਰਤਾ ਕੰਮ।
ਚੇਂਜ ਕਰਤਾ?
ਫੋਨ ਕਿੱਥੇ ਮੇਰਾ?
ਹਾਂ, ਜੇਬ 'ਚ। ਹਲੋ।
ਹੁਣ ਆਪਾਂ ਇਦਾਂ ਦੀ ਬਣਾਉਣੀ ਆ। ਪਹਿਲੋਂ ਆਪਾਂ ਬਣਾਉਣੀ ਸੀ। ਪਹਿਲੋਂ ਆਪਾਂ ਇਦਾਂ ਦੀ ਕੀਤੀ ਸਿਲੈਕਟ। ਆਹ ਜਿਹੜੀ।
ਹਾਂਜੀ।
ਆਹ ਜਿਹੜੀ ਆ, ਇਹ ਨਹੀਂ ਬਣਾਉਣੀ ਹੁਣ। ਇਹ ਓਪਨ ਹੀ ਰਹਿਣੀ ਸਾਰੀ ਇਦਾਂ ਨਾ।
ਹਾਂਜੀ।
ਹੁਣ ਇਦਾਂ ਦੀ ਮੇਰਾ ਇਰਾਦਾ।
ਹਾਂ, ਵਧੀਆ ਜੀ।
ਇਹ ਸਾਰੇ ਬੰਨੇ ਬੰਦ ਹੋਊਗੀ ਤੇ ਬਹਿਣ ਬੂਹਣ ਨੂੰ ਬਣਾ ਦਾਂਗੇ ਇਦਾਂ।
ਅੰਦਰੋਂ ਵਧੀਆ ਬੜੀ।
ਅੰਦਰ ਸੋਫੇ ਸਾਫੇ ਲਾ ਕੇ ਨਾ ਇਦਾਂ। ਬਈ ਸਾਈ ਸੂਈ ਦੇਣ ਵਾਲੇ ਆਏ ਹੁੰਦੇ ਤੇ ਫਿਰ ਬਾਹਰ ਦੀ ਬਾਹਰ ਹੀ ਉਹ ਬਾਹਰੇ ਬਹਿ ਜਾਣਾ ਨਾ।
ਹਾਂਜੀ।
ਉੱਥੇ ਦੇ ਕੇ ਤੇ ਬਾਹਰੋਂ ਹੀ ਉੱਥੇ ਮੁੜ ਜਾਣ। ਇਦਾਂ ਦਾ ਬਣਾਵਾਂਗੇ ਜੁਗਾੜ, ਹਨਾ? ਨਾਲੇ ਵਧੀਆ ਇੱਥੇ ਏਸੀ ਊਸੀ ਪੱਖਾ ਪੁੱਖੇ ਲਾ ਦਾਂਗੇ ਵਿੱਚ।
ਹਾਂਜੀ।
ਉਹ ਵਧੀਆ ਬਣ ਜੂ ਹਨਾ।
ਲੀਚੀਆਂ ਨੂੰ ਪਏ ਆ ਫੁੱਲ ਤੇ।
ਮਾਰ ਇਹਨੂੰ ਮੱਥਾ ਮਾਰ, ਖਹਿੜਾ ਛੱਡ ਸਾਰੇ ਬੰਨਿਓਂ, ਐਨ ਇੱਕ ਬੰਨਿਓਂ ਕਰਦੇ ਸਫਾਇਆ ਸਾਰੇ ਬੰਨਿਓਂ ਵੀ ਨਹੀਂ ਯਾਰ, ਇੱਕ ਨਾ ਮੈਂ ਕਬੱਡੀ ਖੇਡਣੀ ਆ, ਫੇਰ ਖੇਡੀ ਜਾਣੀ ਆ। ਜੇ ਗੋਂਗਲੂ ਨੂੰ ਮਿੱਟੀ ਝਾੜ ਲਈ, ਤੁਰ ਪਏ ਬਸ ਇਦਾਂ ਹੀ, ਉਹ ਫੇਰ ਨਹੀਂ, ਉਹ ਤੇ ਫਿਰ ਚੱਲੀ ਜਾਣਾ ਕੰਮ, ਉਹ ਤੇ ਚੱਲੀ ਜਾਣਾ, ਚਲਾਈ ਜਾ। ਦੁਨੀਆ ਦੁਨੀਆ ਮੰਨਦੀ ਤੇ ਦੁਨੀਆ ਦੇ ਹਿੱਕ 'ਚ ਜ਼ੋਰ ਹੋਵੇ, ਫੇਰ ਪੁੱਛਦੇ ਸਰਨਾਵਾਂ। ਜੇ ਕਰਨਾ ਕੋਈ ਤੇ ਫਿਰ ਕਰਕੇ ਦਿਖਾ ਲੋਕਾਂ ਨੂੰ। ਇਦਾਂ ਨਹੀਂ ਲੋਕੀ ਮੰਨਦੇ ਕਿਸੇ ਨੂੰ ਵੀ।
ਲੱਤਾਂ ਅੱਜ ਲਾਏ ਦੋ ਭਲਵਾਨ ਪੱਠੇ ਮੈਂ ਨਾਲ। ਤਕੜੇ ਹੋ ਜਾਓ। ਹਾਂ, ਸ਼ਾਬਾਸ਼। ਬੱਬੇ, ਵਾਲ ਉਗ ਆਏ ਤੇਰੇ ਓਏ। ਮਖੌਲ ਨਹੀਂ ਹੋ। ਏਦਾਂ ਮੇਰੀ ਸੇਵਾ ਕਰੇਂਗਾ, ਮੈਂ ਤੈਨੂੰ ਨਾ ਦੂਜਾ ਦੇ ਦੇਣਾ ਵੀ ਵਾਲ ਉਗਣ। ਦਾਦਾ ਨਹੀਂ, ਆਸ਼ੀਰਵਾਦ ਦੇ ਦੇਣਾ ਤੈਨੂੰ। ਜਿੱਦਾਂ ਔੜੀ ਪੈਲੀ 'ਚ ਫਸਲ ਨਹੀਂ ਹੁੰਦੀ, ਇਹਦੇ ਇੱਕ ਹਿਸਾਬ ਦਾ ਔੜਿਆ ਪਿਆ ਤੂੰ। ਚੱਲ ਬਸ ਕਰੋ, ਬਸ ਕਰੋ, ਬਸ ਕਰੋ। ਨਾਲੇ ਲੱਕ ਦੀ ਬਸ। ਲਾ ਦੇ, ਲਾ ਦੇ, ਲਾ ਦੇ। ਆ ਲਾ ਦੇ ਮਾੜੀ।
ਤੁਹਾਡੀਆਂ ਰੀਲਾਂ ਵੇਖੀ, ਫੋਟੋ ਖਿਚਾਉਣੀ।
ਫੋਟੋ ਖਿੱਚਣੀ ਹੈ? ਚਲੋ, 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 ਲੈ ਜੇ ਫੋਨ।
ਹਾਂਜੀ।
ਚਲੋ, ਚਲੋ, ਚਲੋ।
ਤੁਹਾਡੀਆਂ ਵੀਡੀਓ ਵੇਖੀ ਦੀਆਂ ਰੋਜ਼ ਹੀ ਤੁਹਾਨੂੰ।
ਸਾਰੇ ਆ ਗਏ। ਇਹਨੂੰ ਗਾੜੀ ਲਾਓ ਨਿੱਕੇ ਨੂੰ।
ਥੱਲੇ ਬਹਿ, ਥੱਲੇ।
ਲਿਆ, ਖੁਲਾਓ ਗਾੜੀ ਪਤਾ।
ਇੱਧਰ ਤੂੰ ਆ ਜਾ, ਆ ਜਾ ਭੱਜਿਆ। ਥੱਲੇ ਬਹਿ ਜਾਓ ਟਿੱਡੀਓ।
ਥੱਲੇ ਬਹਿ, ਥੱਲੇ ਬਹਿ ਓਏ।
ਦੋ ਕੁ ਜਣੇ ਥੱਲੇ ਬਹਿ ਜਾਓ।
ਥੱਲੇ ਬਹਿ ਲੈ।
ਚੱਲ ਕੋਈ ਨਹੀਂ, ਕੋਈ ਨਹੀਂ, ਖਲੋਤਾ ਰਹਿ, ਖਲੋਤਾ ਰਹਿ, ਨਾ ਮਾਰ। ਥੱਲੇ ਬਹਿੰਦੇ ਆ, ਚਲੋ।
ਆ ਗਈ।
ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਗੁਰਵੀਰ ਸਿੰਘ ਜੀ ਵਲਟੋਹਾ, ਬਾਬਾ ਵਲਟੋਹਾ, ਉਧਰ ਜਰਮਨ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ ਆ, ਛੋਟੇ ਵੀਰ। ਉਹ ਕਹਿੰਦੇ ਜੱਟ ਨੇ ਸੀ ਦੀ ਟੀਮ ਨੂੰ ਦਿੱਤਾ ਗਿਆ ਜੀ। ਨੋਟ ਕਰ ਲਓ ਜਿਹੜੇ ਨੰਬਰ ਹੋਲਡ ਸੀਗੇ ਜਾਫੀਆਂ ਦੇ। ਦੋ ਜਿਹੜੇ ਸੁਰ ਸਿੰਘ ਫਰੰਦੀਪੁਰ ਦੀ ਟੀਮ ਦੇ ਨੰਬਰ ਨੇ। ਔਰ ਕਹਿੰਦੇ ਇੱਕ ਨੰਬਰ ਜਿਹੜਾ ਘਰਿਆਲੇ ਦੀ ਟੀਮ ਦਾ। ਸੁਖਰਾਜ ਚੱਕ ਬਾਗ ਸੈਦੋ ਵਾਲੀਆ, ਜੱਗੂ ਤੇ Frandipuria.
ਆਓ ਸੁਣੋ, ਕਹਿੰਦੇ ਪੱਧਰੀ ਵਾਲੇ ਦੇ ਦੋ ਜੱਫੇ 3100 ਦੇ ਹੋਣਗੇ।
ਦੋ ਜੱਫੇ ਤੇ ਅੱਜ ਕਹਿੰਦੇ ਜਿਹੜੀ ਗੱਡੀ, ਓਏ ਹੋਏ ਹੋਏ ਹੋਏ। ਹਾਂ, ਕਿਤੇ ਇੱਕ ਦੋ ਵਾਰੀ ਹੋ ਪੱਤਣਾਂ ਵਾਲਾ ਮਹਿਕ ਆ ਗਿਆ ਤੇ ਕਰਦੇ ਗੱਲ।
ਲਓ ਕਹਿੰਦੇ ਮਹਿਕ ਪੱਤਣਾਂ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਮੈਚ ਕਹਿੰਦੇ ਸਿਰੇ ਦਾ ਚੱਲਦਾ ਹੈ। ਇਹ ਦੂਜਾ ਸੈਮੀਫਾਈਨਲ ਖੇਡਿਆ ਜਾ ਰਿਹਾ ਹੈ। ਲੈ ਵੀ Frandipuria ਹੋ ਮੂਹਰੇ ਆ, ਦੱਸ ਦੁਨੀਆ ਨੂੰ ਲੱਗੇ ਪਤਾ ਕਹਿੰਦੇ ਚੋਟੀ ਦਾ ਮੇਲਾ ਚੱਲਦਾ। ਪਈ ਹੋਈ ਰੇਡ ਹੁਣ ਚਾਰਾਂ ਦੇ ਵਿੱਚੋਂ ਕੌਣ? ਲਓ Frandipuria ਤੇ ਮਹਿਕ।
ਆਹ ਤੰਦੂਰ 'ਚ ਕੋਲੇ ਪਾਉਣੇ ਆ ਲੱਗਦਾ। ਆਹ ਐਕਸ਼ਨਾਂ ਨੇ ਤੰਦੂਰ 'ਚ ਕੋਲੇ ਪਾਉਣੇ ਆ Frandipuria. ਆ ਕਰਾ ਦੇ, ਬਹਿ ਜਾ, ਬਹਿ ਜਾ, ਕਰਾ ਦੇ, ਬਹਿ ਜਾ, ਬਹਿ ਜਾ, ਕਰਾ ਦੇ ਅਸ਼ਕੇ, ਅਸ਼ਕੇ। ਆ ਲਾ ਦੇ ਮੇਲਾ ਨੱਚਣ ਬੱਲਾ। ਆਹ ਚਾਰ ਨੇ ਚਾਰੇ ਦੇ ਚਾਰੇ ਤਿਆਰ। ਆਹ ਚੱਕ ਬੱਲਾ, ਆਹ ਬੱਲੇ ਬੱਲੇ ਦਾ ਸਵਾਦ। ਐ ਹੀ ਹੌਸਲਾ ਬਣਦਾ। ਉਹ ਲੱਗ ਗਿਆ Frandipuria. ਇਹ ਜੱਗੂ ਤੇ Frandipuria. ਉੱਡ ਗਈ ਧੂੜ, ਉੱਡ ਗਈ ਗਰਦ, ਉੱਡ ਗਈ ਧੂੜ, ਉੱਡ ਗਈ ਗਰਦ।
ਮੈਚ ਚੋਟੀ ਦੇ ਚੱਲਦੇ ਆ।
ਉਧਰ ਵਲੌਗ ਦੇ ਵਿੱਚ ਆ ਗਏ। ਪਹਿਲੀ ਕਬੱਡੀ ਇਹ ਹੁੰਦੀ, ਤਕੜੇ ਤੇ ਲੱਗਦੇ ਹੁੰਦੇ ਵੀ ਤਕੜਾ ਫੜੋ ਪਹਿਲਾਂ। ਹੁਣ ਤੇ ਇਹ ਚੀਜ਼ ਹੋ ਗਈ ਹੈ ਵੀ ਮਾੜਾ ਫੜੋ, ਨੰਬਰ ਬਣਾਓ। ਏਦਾਂ ਦੀ ਕਬੱਡੀ ਹੈ।
ਭਲਾ ਕੀ ਚੱਕਰ ਹੁੰਦਾ, ਜਿੱਥੇ ਆਪਾਂ ਮੈਚ, ਜਿੱਥੇ ਆਪਾਂ ਵੇਖੋ, ਭਲਾ ਕੀ ਚੱਕਰ ਹੁੰਦਾ।
ਹਾਂ, ਤੇ 2 ਨੰਬਰ ਹੋਲਡ ਕਰ ਰਹੇ ਆ।
ਇੱਥੇ ਤੁਹਾਨੂੰ ਮੈਂ ਗੱਲ ਵੇਖ, ਜਦੋਂ ਆਪਣੇ ਤੋਂ ਸਹੂਲਤ ਹੈਗੀ ਆ, ਲਾਈਵ ਸਹੂਲਤ ਹੈ ਨਾ, ਵੀ ਇੱਥੇ ਜਿੰਨੇ ਮਰਜ਼ੀ ਹੋਲਡ ਲੈ ਲਓ, ਜੇ ਪੁਆਇੰਟ ਤੇ ਤੁਹਾਨੂੰ ਤੇ ਰੌਲਾ ਲੱਗਦਾ ਤੇ ਤੁਸੀਂ ਲੈ ਲਓ।
6 ਕੀਤੇ ਇਹਨਾਂ ਅੱਜ।
ਇਹ ਤੇ ਮਤਲਬ ਨਹੀਂ ਹੈਗਾ ਜੀ ਤੁਸੀਂ ਲਿਆ ਹੀ ਨਹੀਂ। ਇਹ ਕਾਹਦਾ ਮਤਲਬ ਹੈ ਵੀ ਤੁਸੀਂ ਲਿਆ ਨਹੀਂ? ਜੇ ਤੁਹਾਨੂੰ ਲੱਗਦਾ ਕਿੰਤੂ ਪਰੰਤੂ ਹੈਗਾ, ਉਹਦਾ ਬਹਿ ਕੇ ਵੀ ਆਹ ਵੇਖ ਲਓ, ਆਹ ਤੁਹਾਡੇ ਸਾਹਮਣੇ ਆਏ ਨਾ ਸਾਰਾ ਕੁਝ। ਜੇ ਤੁਹਾਡਾ ਤੇ ਤੁਸੀਂ ਲੈ ਲਓ, ਜੇ ਸਾਡਾ ਤੇ ਅਸੀਂ ਲੈ ਲਈਏ। ਇਹ ਤੇ ਚੰਗਾ ਹੋ ਗਿਆ, ਇਹਦੇ 'ਚ ਮਾੜਾ ਮੋਟਾ ਸੁਧਾਰ ਹੋ ਗਿਆ ਕਬੱਡੀ 'ਚ, ਹੁਣ ਲੋਕਾਂ ਨੂੰ ਪਤਾ ਲੱਗਣ ਲੱਗ ਪਿਆ। ਨਹੀਂ ਤੇ ਪਹਿਲੋਂ ਤੇ ਮੇਰੇ ਹਿਸਾਬ ਨਾਲ ਸਾਰੀ ਗੇਮ ਹੀ ਰੈਫਰੀਆਂ ਦੇ ਸਿਰ ਤੇ ਸੀ। ਉਦੋਂ ਕਿਹੜਾ ਹੁੰਦਾ ਸੀ, ਲਾਈਵ ਹੁੰਦਾ ਸੀ। ਤੇ ਉਦੋਂ ਤੇ ਫਿਰ ਮੇਰੇ ਹਿਸਾਬ ਨਾਲ ਜਿਹਨੂੰ ਮੇਰੀ ਗੱਲ ਸੁਣੋ, 500, 1000 ਸ਼ਾਮਾਂ ਨੂੰ ਬਣਦਾ ਹੋਊ ਰੈਫਰੀ, ਉਹ ਜੋ ਸਾਰਿਆਂ ਨੂੰ ਜਿਤਾ ਦਿੰਦਾ ਹੋਊਗਾ। ਆਹੋ, ਤੇ ਹੁਣ ਮੇਰੀ ਗੱਲ ਸੁਣ, ਹੁਣ ਜੇ ਲਾਈਵ ਸਾਹਮਣੇ ਦੇ ਪੈਂਦਾ ਵਾ, ਤੇ ਉਹ ਕੰਮ ਫਿਰ ਉਹੀ ਆ।
ਅੱਧੇ ਰੈਫਰੀ ਹਜੇ ਵੀ ਇਦਾਂ ਹੀ ਕਰਦੇ ਆ।
ਕਰਦੇ ਆ।
ਮੈਚ ਤੋਂ ਪਹਿਲਾਂ 2000 ਰੁਪਏ ਦੇ, 3 ਨੰਬਰ ਤੇਰੇ ਹੋਊਗੇ, ਇੰਨਾ ਹੋ ਕਿੱਦਾਂ ਗਿਆ ਤੂੰ?
ਕਈ ਨੰਬਰ ਇਹੋ ਜਿਹੇ ਹੁੰਦੇ ਟੈਕਨੀਕਲ ਨੰਬਰ, ਹੁਣ ਵਿੱਚ ਜਿਹੜਾ ਚੱਲ ਗਿਆ ਉਹ ਪਤਾ ਨਹੀਂ ਲੱਗਦਾ ਵੀ ਕਿਹੜੇ ਨੇ ਪਹਿਲੋਂ ਮਾਰਤੀ, ਦਬੜੂ ਘਸਰੂ ਪੈ ਗਿਆ। ਉਹ ਤੇ ਮੁੜ ਕੇ ਗੇਮ ਰੈਫਰੀਆਂ ਦੇ ਸਿਰ ਤੇ ਹੁੰਦੀ ਆ, ਕਿਹਨੂੰ ਦੇ ਦੇ, ਹਨਾ? ਆਹੋ।
ਰੈਫਰੀ ਦੇ ਆਖਰੀ ਡਿਸੀਜ਼ਨ।
ਅਸਲ 'ਚ ਨਾ ਕਬੱਡੀ ਉਹਨਾਂ ਦੇ ਹੱਥ 'ਚ ਆ ਗਈ ਆ ਜਿਨ੍ਹਾਂ ਕਬੱਡੀ ਖੇਡੀ ਨਹੀਂ। ਹੁਣ ਇੱਥੇ ਰੈਫਰੀ ਜਿੰਨੇ ਲੱਗੇ ਆ ਨਾ, ਕਈ ਲੱਗੇ ਆ, ਕਈਆਂ ਦੇ ਕਬੱਡੀ ਰੁਮਾਲੀ ਨਹੀਂ ਲਾਈ, ਰੁਮਾਲੀ ਲਾਉਣ ਦਾ ਨਹੀਂ ਪਤਾ, ਉਹ ਕਬੱਡੀ 'ਚ। ਹੁਣ ਜਿਹੜਾ ਅਸਲ 'ਚ ਕਬੱਡੀ ਖੇਡਿਆ ਨਾ, ਚੰਗਾ ਭਲਾ ਇਨਸਾਨ ਆ, ਉਹ ਭਲਾ ਕੀ ਸੋਚਦਾ ਕਿ ਯਾਰ ਮੈਂ ਕਬੱਡੀ 'ਚ ਜਾ ਕੇ ਨਾ, ਮੈਂ ਕਬੱਡੀ ਤੋਂ ਖਾਧਾ, ਮੈਂ ਕਬੱਡੀ ਦਾ ਮਾੜਾ ਨਹੀਂ ਸੋਚਦਾ, ਭਾਵੇਂ ਭੁੱਖਾ ਮਰ ਜੂ ਬੰਦਾ, ਕਬੱਡੀ ਦਾ ਮਾੜਾ ਨਹੀਂ ਸੋਚ ਸਕਦਾ।
ਭਾਈ, ਉਹਨੂੰ ਪਤਾ ਇੱਕ ਨੰਬਰ ਦੀ ਕੀਮਤ ਕੀ ਹੁੰਦੀ ਹੈ, ਖੇਡਿਆ ਹੋਇਆ ਉਹਨੂੰ ਪਤਾ ਹੈ।
ਹੁਣ ਮੰਨ ਕੇ ਚੱਲ ਕੱਲ੍ਹ ਨੂੰ ਅਸੀਂ ਵਿਸਲ ਫੜ ਕੇ ਕਿਸੇ ਜਵਾਕ ਦਾ ਢਿੱਡ ਧੋਵਾਂਗੇ, ਅਸੀਂ ਮਰ ਨਾ ਜਾਈਏ ਉੱਥੇ ਤਾਂ ਹੀ ਵੀ ਅਸੀਂ ਵਿਸਲ ਫੜਾਂਗੇ ਯਾਰ, ਤੇ ਨਹੀਂ।
ਕਈਆਂ ਨੂੰ ਜੋ ਜੱਫਾ ਲੱਗਾ ਬੰਦਾ
ਨਾ, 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 ਨਾ।
ਬੰਦੇ ਦਾ ਹੁੰਦਾ ਨਹੀਂ ਯਾਰ ਕੋਈ। ਇੱਕ ਨੰਬਰ ਬਹੁਤ ਵੱਡਾ ਨੰਬਰ ਮੰਨਿਆ ਜਾਂਦਾ, ਇੱਕ ਨੰਬਰ ਬਹੁਤ ਵੱਡਾ।
ਬਹੁਤ ਜ਼ਿਆਦਾ। ਇੱਕ ਨੰਬਰ ਵਾਸਤੇ ਮਿਹਨਤ ਕਰਦੇ ਆ। ਹੋਰ ਕਾਹਦੇ ਵਾਸਤੇ ਪਲੇਅਰ ਮਿਹਨਤ ਕਰਦਾ?
ਰੋਟੀ ਤੁਰੀ ਆਪਣੀ ਸਾਰਿਆਂ ਬੰਦਿਆਂ ਦੀ।
ਹਾਂ। ਭਲਾ ਕੀ ਚੱਕਰ ਹੈ, ਜਾਫੀ ਇੱਕ ਜੱਫਾ ਪਾ ਦੇ ਨਾ, ਜਾਫੀ ਦਾ ਗ੍ਰਾਫ ਇੱਥੇ ਚੱਲ ਜਾਂਦਾ ਜਦੋਂ ਮੈਚ ਖੇਡਦਾ ਹੋਵੇ। ਤੇ ਜੇ ਕੋਈ ਰੇਡਰ ਜਾਵੇ ਤੇ ਰੇਡਰ ਦਾ ਡਬਲ ਮੈਂਡਰ ਜੱਫਾ ਪੈ ਜੇ, ਰੇਡਰ ਥੱਲੇ ਡਿੱਗ ਪੈਂਦਾ। ਉਹ ਮੁੜ ਕੇ ਉਹ ਤਾਲ 'ਚ ਨਹੀਂ ਆਉਂਦਾ ਰੇਡਰ, ਜੋ ਮਰਜ਼ੀ ਹੋ ਜਾਏ। ਨਹੀਂ, ਨਹੀਂ, ਆਪਾਂ ਇਹ ਨਹੀਂ ਕਹਿੰਦੇ, ਹਰ ਕਿਸੇ ਦਾ ਮੇਲਾ, ਚਲੋ ਉਹਦੀ ਫਾਈਨਲ 'ਚ ਜਾਵੇ ਟੀਮ, ਪਰ ਇਨਸਾਫ ਜ਼ਰੂਰੀ ਹੈ ਨਾ ਵੀ ਆਪਾਂ ਨਹੀਂ, ਉਹ ਤੇ ਗੇਮ ਹੈ, ਗੇਮ 'ਚ ਜਿਹਦਾ ਜ਼ੋਰ ਚੱਲ ਗਿਆ ਉਹ ਜਿੱਤ ਗਿਆ, ਪਰ ਇਹ ਚੀਜ਼ ਹੈਗੀ ਵੀ ਇਨਸਾਫ ਕਰੋ ਸਾਰਿਆਂ ਦੇ ਨਾਲ, ਹਨਾ, ਆਹ ਚੀਜ਼ ਹੈ। ਹਾਂ, ਇਹ
ਉੱਥੇ ਭਲਵਾਨ ਜੀ ਧਾਰੀਵਾਲ ਵੀ ਤੁਹਾਡੇ ਨਾਲ ਕਰ ਚੱਲੇ ਹਨਾ ਉਹ ਵੀ।
ਕਦੋਂ?
ਜਦੋਂ ਹੁਣ ਆਇਆ ਐਤਕੀਂ ਮੇਲਾ।
ਅੱਛਾ, ਅੱਛਾ।
ਜਦੋਂ ਮਗਰੋਂ ਰੌਲਾ ਪਿਆ ਸੀ ਇੱਕ ਨੰਬਰ ਦਾ ਆਪਣਾ।
ਜੋ ਪੱਖਰ ਭਲਵਾਨ ਨੇ ਦਿੱਤਾ ਪੁਆਇੰਟ ਆਪਾਂ ਨੂੰ ਬਾਅਦ ਚ ਵੇਖ। ਆਹੋ, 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 ਉਹ ਤੇ ਉਹ ਵੀ ਕਰ ਚੱਲੇ ਉਦੋਂ ਤੇ।
ਹਾਂ, ਉਦੋਂ ਵੀ ਕਰ ਚੱਲੇ ਸੀ ਉਹ ਖਿਡਾਰੀ, ਉਹਨਾਂ ਦੇ ਪਿੰਡ ਵਾਲੇ ਬੜਾ ਰੌਲਾ ਪਾਉਂਦੇ ਪਰ ਉਹ ਰੈਫਰੀ ਸਾਥ ਦੇ ਗਏ ਨਾ, ਉੱਥੇ ਰੈਫਰੀ ਸਾਥ ਦੇ ਗਏ।
ਰੌਲਾ ਪਾਇਆ। ਉਹ ਨਹੀਂ, ਨਹੀਂ, ਗੱਲ ਇੱਥੇ ਵੀ ਪਤਾ ਚੱਕਰ ਕੀ ਆ, ਹੁਣ ਅਸੀਂ ਖੇਡਣ ਦੇ ਮੈਚ, ਤੱਕੜੀ ਹੱਥ 'ਚ ਆ ਰੈਫਰੀਆਂ ਦੇ ਚ, ਰੈਫਰੀ ਨੇ ਕਿੱਦਾਂ ਤੋਲਣਾ, ਕਿੱਦਾਂ ਨਹੀਂ ਤੋਲਣਾ, ਸਾਨੂੰ ਨਹੀਂ ਪਤਾ। ਹੁਣ ਰੇਡਰ ਇਹਨੂੰ ਥੋੜ੍ਹੀ ਪਤਾ ਲੱਗਾ ਵੀ ਉਹ ਬਾਹਰ ਚਲ ਗਏ ਤੇ ਅਸੀਂ ਸਟਰਗਲ ਕਰਨ ਡਿਆ, ਜਾਂ ਇਹਨੂੰ ਪਤਾ ਲੱਗੇ ਵੀ ਭਲਵਾਨ ਜੀ ਉਹ ਨੰਬਰ ਹੋਲਡ ਕਰਾ ਲਓ। ਹੁਣ ਯਾਰ ਗੱਲ ਸੁਣ ਵੀ ਜਿੱਦਾਂ ਮਰਜ਼ੀ ਪਿੱਛੇ ਹੁਣ ਤੂੰ ਵੇਖਣ ਡਿਆ ਯਾਰ, ਤੈਨੂੰ ਨਹੀਂ ਪਤਾ ਲੱਗਣ ਡਿਆ ਮਿੱਟੀ ਗਈ ਆ ਕਿ ਜਾਂ ਪੈਰ ਬਾਹਰ ਹੋਇਆ। ਉਹ ਤੇ ਤੂੰ ਦੱਸਣਾ ਨਾ, ਸਾਨੂੰ ਥੋੜ੍ਹੀ ਉਹ ਦੂਜੇ ਬੰਨੇ ਪਤਾ ਲੱਗਣਾ। ਜਾਂ ਤੇ ਇੱਕ ਬੰਦਾ ਸਪੈਸ਼ਲ ਛੱਡਿਆ ਜਿਹੜਾ ਮਗਰ ਮਗਰ ਹੀ ਭੱਜਾ ਫਿਰੇ ਸਾਰਿਆਂ ਦੇ, ਉਹ ਵੀ ਨਹੀਂ ਗੱਲ ਬਣਦੀ। ਫਿਰ ਤੁਸੀਂ ਤੱਕੜੀ ਫੜੀ, ਤੇਰਾ ਤੇਰਾ ਤੇ ਤੋਲੋ। ਦੇਖ ਲਿਆ ਵੀ ਨੰਬਰ ਤੇਰਾ, ਉਹਦਾ ਪੈਰ, ਉਹਨਾਂ ਤਿੰਨਾਂ ਨੇ ਹੋਲਡ ਕਰਾਤਾ। ਵੇਖ ਵੀ ਭੈਣ ਚੋ, ਇੱਕ ਨੇ ਨਾ ਵੇਖਿਆ ਉਹ ਦੂਜੇ ਨੇ, ਤੀਜੇ ਨੇ
ਜਿਹੜਾ ਲਾਟ ਕਬੱਡੀ ਵਾਲਾ ਲੰਬੜ ਨੂੰ ਟੱਚ ਮਾਰਿਆ, ਉਹ ਉੱਤੋਂ ਲੱਗ ਗਿਆ ਆ ਕੇ, ਉਹ ਵੀ ਕਹਿੰਦਾ ਹੋਲਡ ਕਰ ਲੈਂਦੇ ਆ। ਵੀ ਲੈ ਦੱਸ।
ਸ਼ੁਰੂ ਤੋਂ ਵੇਖ ਲਓ ਸਰ ਜੀ। ਹੈਂ? ਆਹ ਮੁੰਡਾ ਜਾਂਦਾ ਸਾਡੇ ਕੋਲੇ, ਸਾਡੇ ਪਿੰਡੋਂ।
ਇਹਨਾਂ ਦਾ ਸਿਸਟਮ ਆ ਸੀ ਕਿ ਜੇ ਮੈਚ ਮੈਚ ਆਪਾਂ ਜੇ ਸੰਘਰਸ਼ ਕਰਨਾ ਪੈਂਦਾ ਸੀ ਇਦਾਂ ਕਿ ਜੇ ਮੈਚ ਆਪਾਂ ਹਾਰਦੇ ਆ, ਜਿੱਦਾਂ ਵੀ ਕਰਦੇ ਆ, ਤੇ ਹੋਲਡ ਜਿਹੜੇ ਹੈਗੇ ਆ ਫਿਰ ਉਹਨਾਂ ਉੱਧਰ ਦਵਾਂਗੇ।
ਜਾਂਦਾ ਵਿਚਾਰਾ ਤੇ
ਮੈਂ ਉਹ ਇਦਾਂ ਕਰਨਾ ਸੀ ਉਹਨਾਂ ਨੇ, ਜੇ ਮੈਚ ਥੱਲੇ ਉੱਪਰ ਹੋਇਆ ਨਾ ਤੇ ਹੋਲਡ ਉੱਧਰ ਦਵਾਂਗੇ ਆਪਾਂ। ਮੈਚ।
ਗੱਡੀ ਵਾਲਾ ਨਹੀਂ ਕਾਮਯਾਬ ਹੁੰਦਾ। ਸਾਡੇ ਨਾਲ ਵੀ ਮੋਟਰਸਾਈਕਲ ਤੇ ਜਾਂਦੇ ਹੁੰਦੇ ਕਈ, ਉਹ ਨਹੀਂ ਕਾਮਯਾਬ ਹੋਏ, ਅਸੀਂ ਸਾਈਕਲਾਂ ਵਾਲੇ ਹੋਏ। ਸੰਘਰਸ਼ ਜ਼ਰੂਰੀ ਹੈ ਜ਼ਿੰਦਗੀ 'ਚ, ਜੇ ਸੰਘਰਸ਼ ਨਹੀਂ ਫਿਰ ਕੱਖ ਨਹੀਂ।
ਇਹ ਖੇਡਦਾ ਵੀ ਉਸ ਤਰ੍ਹਾਂ ਮੈਚ, ਮਤਲਬ ਇੱਥੇ ਪਹਿਲਾਂ ਖੇਡਦਾ ਰਿਹਾ ਵਾ।
ਹੁਣ ਅਸੀਂ ਤੇ ਜਦੋਂ ਮੰਨ ਕੇ ਚੱਲ ਪੂਰੇ ਤਗੜੇ ਹੈ ਨਾ ਫੁੱਲ, ਉਦੋਂ ਤੇ ਉੱਥੇ ਜਾ ਕੇ ਦੱਸਣਾ ਪੈਂਦਾ ਸੀ ਕਿਤੇ ਜਾ ਕੇ ਵੀ ਇਹ ਪਲੇਅਰ ਤਕੜਾ। ਹੁਣ ਤੇ ਸਾਲਾ ਇੱਥੇ ਖੇਡ ਤੋਂ ਬਾਹਰ ਘੁੰਮਣ ਡਿਆ ਵੀ ਤਕੜਾ ਉਹ। ਹੁਣ ਤਾਂ ਲਾਈਵ ਹੀ ਭੈਣ ਚੋਦ। ਹੁਣ ਹਰ ਕੋਈ ਵੇਖ, ਪਹਿਲੋਂ ਪਲੇਅਰ ਕਿੰਨੀ ਕਿੰਨੀ ਮਿਹਨਤ ਕਰਕੇ ਜਿਹੜੇ ਚੱਲ ਗਏ, ਉਹ ਕਹਿੰਦੇ ਵੀ ਕਿਤੇ ਰੱਬਾ ਅਸੀਂ ਪਹਿਲੋਂ ਜੰਮੇ ਆ, ਹੁਣ ਜੰਮੇ। ਜਿਹੜੇ ਅਸਲ 'ਚ ਨਾ ਤੁਸੀਂ ਉਹ ਉਦਾਂ ਦੇ ਪਲੇਅਰ ਆਪਾਂ ਵੇਖੇ ਨਹੀਂ ਜਿਨ੍ਹਾਂ ਦੇ ਜੁੱਸੇ ਹੁੰਦੇ ਆ, ਐਡੇ ਐਡੇ ਜੁੱਸੇ। ਹੁਣ ਤੇ ਚਲੋ ਪਲੇਅਰ ਹੈਗੇ ਪਰ ਛੋਟੇ ਰਹਿ ਗਏ ਆ, ਓਡੇ ਜੁੱਸਿਆਂ ਵਾਲੇ ਨਹੀਂ ਹੈਗੇ, ਤਗੜੇ ਵੱਡੇ ਮੱਲ। ਉਦੋਂ ਮਿਹਨਤ ਬੜੀ ਕਰਦੇ ਸੀ ਨਾ। ਉਦੋਂ ਭਲਾ ਹੁਣ ਪਲੇਅਰ ਮਿਹਨਤ ਕਰਨ ਦਾ ਟਾਈਮ ਨਹੀਂ ਹੈਗਾ, ਮੈਚ ਜ਼ਿਆਦੇ ਹੋ ਗਏ। ਮੈਚ ਜ਼ਿਆਦੇ ਆ ਤੇ ਮਿਹਨਤ ਫਿਰ ਉਹ ਉਸ ਹਿਸਾਬ ਨਾਲ ਲੱਗਦੀ ਨਹੀਂ, ਘੱਟ ਲੱਗਦੀ ਆ। ਹੁਣ 20 ਕੁ ਦਿਨ, ਹੁਣ 10 ਕੁ ਦਿਨ ਮੈਚ ਚੱਲਣੇ ਆ, ਮੁੜ ਕੇ ਫਿਰ ਰੈਸਟ ਮਹੀਨਾ ਬਸ ਰਹਿ ਗਈ। ਹਾਂ, ਮੁੜ ਕੇ ਰੈਸਟ। ਪਰ ਉਦੋਂ ਮੇਲੇ ਘੱਟ ਹੁੰਦੇ ਸੀ, ਗਿਣੇ ਚੁਣਵੇਂ ਜਿਹੇ ਤੇ ਮੈਚ ਹੁੰਦੇ, ਉਦੋਂ ਕੱਪ ਵੀ ਥੋੜ੍ਹੇ ਹੁੰਦੇ ਸੀ। ਇਹ ਦੋ ਫੈਡਰੇਸ਼ਨਾਂ ਹੁੰਦੀਆਂ ਸੀ, ਉਦੋਂ ਕੱਪ ਵੀ ਥੋੜ੍ਹੇ ਹੁੰਦੇ ਸੀ।
ਹੁਣ ਤਾਂ ਫੇਰ ਚਾਰ ਬਣ ਗਈਆਂ।
ਨਹੀਂ, ਨਹੀਂ।
ਫੈਡਰੇਸ਼ਨ ਚਾਰ ਬਣ ਗਈ।
ਫੈਡਰੇਸ਼ਨਾਂ ਚਾਰ।
ਹੁਣ ਪਤਾ ਕਿੱਦਾਂ ਤੁਹਾਨੂੰ ਮੈਂ ਦੱਸਦਾ ਵੀ ਆ ਪਿਛਲੇ ਨਾ 2010 ਤੋਂ, 11 ਤੋਂ ਲੈ ਕੇ ਬੜੇ ਲੋਕੀ ਅਮਰੀਕਾ ਚੱਲ ਗਏ ਆ। ਆਹ ਸਾਡੀ ਬੈਲਟ ਤੇ ਬਾਅਦ ਚ ਗਈ ਹੈ ਨਾ 10 ਤੋਂ ਲੈ ਕੇ ਤੇ ਹੁਣ ਆ ਕੇ ਨਾ 17 17 ਚ ਤੇ ਗਾਹ ਹੀ ਪਾਤਾ ਇਹਨਾਂ ਨੇ। ਵੀ ਹੁਣ ਮੰਨ ਕੇ ਚੱਲ ਵੀ ਜਿਹੜੇ ਛੋਟੇ ਛੋਟੇ ਪਿੰਡ ਸੀ, ਉਹ ਵੀ NRI ਭਰਾ ਜਿਹੜੇ ਬਾਹਰ ਗਏ, ਉਹ ਕਹਿੰਦੇ ਆ ਵੀ ਕਬੱਡੀ ਅਸੀਂ ਕੱਪ ਮੈਚ ਕਰਾਉਣਾ ਤੇ ਤਕੜਾ ਹੀ ਕਰਾਉਣਾ, ਫਲਾਨੇ ਪਲੇਅਰ ਨੂੰ ਸੱਦਣਾ ਅਸੀਂ, ਉਹਨੂੰ ਸੱਦਣਾ। ਉਹਦੇ ਕਰਕੇ ਇੱਕ ਪਿੰਡਾਂ ਦੇ ਵਿੱਚ ਤਿੰਨ ਤਿੰਨ ਮੈਚ ਹੋਣ ਲੱਗ ਪਏ ਆ। ਉਹਦੇ ਕਰਕੇ ਕਬੱਡੀ ਦਾ ਗ੍ਰਾਫ ਉੱਤੇ ਚੱਲ ਗਿਆ। ਆਹ ਚੀਜ਼ ਹੋ ਗਈ। ਜ਼ਿਆਦਾ ਵਾ, ਪੈਸਾ ਘੱਟ ਆ।
ਪੈਸਾ ਘੱਟ ਆ।
ਮੰਨ ਲਓ 40 ਮਿੰਟ ਲੜੀ ਜਾਣਾ, ਇੱਕ ਸਾਲ ਲੜਨਾ ਹੀ 40 ਮਿੰਟ।
ਨਾ ਇੱਕ ਭਲਾ ਕੀ ਚੱਕਰ ਹੈ, ਜਦੋਂ ਹੁਣ ਮੰਨ ਕੇ ਚਲੋ ਸਾਨੂੰ ਇੰਨਾ ਟਾਈਮ ਹੋ ਗਿਆ ਖੇਡਦਿਆਂ ਨੂੰ, ਕਿਤੇ ਸਾਨੂੰ ਸੱਟ ਨਹੀਂ ਲੱਗੀ, ਉਹਨਾਂ ਸੱਟਾਂ ਨੂੰ ਰਹਾ ਕੇ ਫੇਰ ਅੱਗੇ ਆਉਣਾ, ਫੇਰ ਬੰਦੇ ਨੇ ਫਿੱਟ ਹੋਣਾ, ਉਹ ਚੀਜ਼ ਬੜੀ ਹੈ ਨਾ ਮਾਇਨੇ ਰਖਾਉਂਦੀ ਹੈ। ਤੇ ਜੇ ਬਹਿ ਗਿਆ ਤੇ ਫਿਰ ਥੋੜੀ ਪੁੱਛਣਾ ਕਿਸੇ ਨੇ। ਇਹ ਤਾਂ ਚੱਲਦਾ ਹੀ ਆ ਕੰਮ, ਚੱਲਦਾ ਹੀ ਰਹੇ। ਤੇ ਕਬੱਡੀ ਵਾਲਾ ਕੋਈ ਵੀ ਇਹੋ ਜਿਹਾ ਨਹੀਂ ਹੈਗਾ ਜਿਹੜਾ ਲਾਈ ਲੋਡ ਆ ਕਿ ਪਿੱਛੇ ਬੜੀ ਉਹਦੀ ਜਾਇਦਾਦ ਆ।
ਨਹੀਂ ਜੀ ਨਹੀਂ, ਵੱਡੇ ਘਰ ਵਾਲਾ ਕੌਣ ਖੇਡਦਾ?
ਸਾਰੇ ਮੀਡੀਅਮ ਕਲਾਸ ਦੇ ਆ,
ਵੱਡੇ ਗਾਲਾ ਖੇਡਦਾ ਨਹੀਂ ਕੋਈ ਭਾਈ।
ਖੇਡਦਾ ਹੀ ਨਹੀਂ ਕੋਈ।
ਨਹੀਂ ਖੇਡਣਾ ਹੀ ਨਹੀਂ ਕਿਸੇ ਨੇ।
ਮੰਨ ਲਓ ਕਿਉਂਕਿ ਜਿਹੜੀ ਇਹ ਆਪਣੀ ਗੇਮ ਹੈ ਪਿੰਡਾਂ ਦੀ।
ਜੋ ਜ਼ਿੰਦਗੀ ਬਣੀ ਬਣਾਈ ਮਿਲੀ ਉਹਨੂੰ ਕੀ ਪਤਾ ਮਿੱਟੀ ਮਿੱਟੀ ਹੋਣ ਦਾ ਭਾਈ, ਜੋ ਜ਼ਿੰਦਗੀ ਮਿਲੇਗੀ ਬਣੀ ਬਣਾਈ।
ਬਾਕੀ ਚਲੋ ਹੁਣ ਬੰਦਾ ਮਿਹਨਤ ਕਰੇ ਥੋੜਾ ਜਿਹਾ, ਚਲੋ ਰੋਟੀ ਪਾਣੀ ਮਿਲ ਹੀ ਜਾਂਦਾ ਕਬੱਡੀ ਵਾਲਿਆਂ ਨੂੰ।
ਹਾਂਜੀ ਹਾਂਜੀ।
ਵੀ ਆਪਾਂ ਜੇ ਜ਼ਿਆਦਾ ਕਹੀਏ ਵੀ ਹੱਦੋਂ ਵੱਧ ਪੈਸਾ ਆ ਗਿਆ, ਨਹੀਂ ਉਨਾ ਨਹੀਂ ਆਇਆ।
ਉਹ ਤਾਂ ਬੜੀ ਮਿਹਨਤ ਕਰਕੇ ਜੀ, ਕੋਈ 8-10 ਸਾਲ ਖੇਡ ਕੇ ਮੰਨ ਲਓ ਫੇਰ ਬੰਦੇ ਦਾ ਪੈਂਦਾ ਹੀ ਜ਼ਿਆਦਾ।
ਹੁਣ ਭਲਾ ਕੀ ਚੱਕਰ ਆ, ਜਿੱਦਾਂ ਹੁਣ ਆਪਾਂ ਕ੍ਰਿਕਟ ਲਾ ਲਈਏ ਜਾਂ ਹੋਰ ਗੇਮਾਂ ਲਾ ਲਈਏ, ਜਿੰਨਾ ਉਹਦੇ 'ਚ ਪੈਸਾ ਇਹਦੇ 'ਚ ਥੋੜੀ ਆ। ਉਹ ਹਾਈ ਲੈਵਲ ਵਾਲੀ ਨਹੀਂ ਕ੍ਰਿਕਟ, ਜਿਹੜੀਆਂ ਥੱਲੇ ਵਾਲੀਆਂ ਵੀ ਹੈਗੀਆਂ ਵਾ, ਜਿਹੜੀਆਂ ਟੀਵੀ ਟੂਵੀ 'ਚ ਨਹੀਂ ਆਉਂਦੀਆਂ, ਉਹ ਵੀ ਬੜੀਆਂ ਹਾਈ ਲੈਵਲ ਦੀਆਂ।
ਬੜੀਆਂ ਹੁਣ ਜਿਹੜਾ ਮੁੰਡੇ ਇੱਥੇ ਖੇਡਦੇ ਆ ਲੋਕਲ ਪਿੰਡਾਂ 'ਚ ਚੰਗੇ, ਉਹ ਆ 10-10 ਹਜ਼ਾਰ ਰੁਪਈਆ ਟੂਰਨਾਮੈਂਟ ਖੇਡਣ ਦਾ ਲੈ ਜਾਂਦੇ ਹੈਗੇ।
ਨਹੀਂ ਨਹੀਂ, ਉਹ ਤੁਹਾਨੂੰ ਮੈਂ ਦੱਸਦਾ, ਨਹੀਂ ਉਹ ਨਹੀਂ। ਇੱਕ ਨਾ ਜਿਸ ਤਰ੍ਹਾਂ IPL ਦੇ ਵਿੱਚ ਨਾ ਥੱਲੇ ਜਿਹੜੀਆਂ ਸਟੇਟਾਂ ਖੇਡਦੇ ਆ, ਥੱਲੇ ਹੁੰਦੇ ਆ ਇਹਨਾਂ ਦੇ ਬਣੇ ਅਕੈਡਮੀਆਂ ਅਕੂਡਮੀਆਂ ਬਣੀਆਂ ਹੁੰਦੀਆਂ, ਜਿਹੜੇ ਉਹਨਾਂ ਦੇ ਵਿੱਚ ਲੱਗਦੇ ਆ ਨਾ ਮੈਚ, ਉਹਨਾਂ 'ਚ ਵੀ ਬੋਲੀ ਲੱਗਦੀ ਪਲੇਅਰਾਂ ਦੀ
ਸਟੇਟ ਲੈਵਲ ਤੇ, ਹਾਂਜੀ। ਹਾਂਜੀ,
ਲੱਗਦੀ ਲੱਗਦੀ ਬੋਲੀ ਸਾਰੇ ਲੱਗਦੀ ਲੱਗਦੀ।
ਕਰੋੜਾਂ ਦੇ ਵਿੱਚ। ਉਹ ਜਿਹੜੇ ਉਤਲੇ ਆਪਾਂ IPL ਵੇਲੇ ਉਹ ਤੇ ਹਾਈ ਲੈਵਲ ਦੇ ਹੋ ਗਏ ਨਾ, ਉਹਨਾਂ ਦੇ ਥੱਲੇ ਵੀ ਹੈਗੇ ਆ ਜਿਹੜੇ ਉਹ ਖੇਡਦੇ ਨਾ, ਟਰੋਫੀ ਟਰਾਫੀ ਖੇਡਦੇ ਆ, ਉਹਨਾਂ ਦੇ ਵਿੱਚੋਂ IPL ਚ ਚੁਣਦੇ ਆ ਪਲੇਅਰ, ਉਹਨਾਂ ਚੋਂ ਹੀ ਜਾਂਦੇ ਆ ਪਲੇਅਰ ਅੱਗੇ।
ਉਹ ਤੇ ਬਹੁਤ ਆਈ ਹੈ।
ਆਹ ਚੀਜ਼।